ਇੰਡੀਅਨ ਟੀਵੀ ਨਿਊਜ਼ ਦੇਖਣ ਵਾਲੇ ਦਰਸ਼ਕਾਂ ਨੂੰ ਰਮੇਸ਼ ਗਾਬਾ ਜੀ ਦਾ ਨਮਸਕਾਰ। ਮੈਂ ਰਮੇਸ਼ ਗਾਬਾ ਕੋਟਕਪੂਰਾ। ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਤਸਕਰ ਜੋ ਵਿਸ਼ਾਲ ਨਾਮਕ ਦਾ ਸੀ, ਜਲਾਲੇਆਣਾ ਰੋਡ ਦੇ ਉੱਤੇ ਅੱਜ ਐਸਐਸਪੀ ਦੀ ਹਾਜ਼ਰੀ ਦੇ ਵਿੱਚ ਮਕਾਨ ਢਾਇਆ ਗਿਆ ਹੈ ਔਰ ਜੋ ਇਸ ਤੇ ਐਨਡੀਪੀਐਸ ਦੇ ਕਾਫੀ ਪਰਚੇ ਵੀ ਦਰਜ ਹਨ ਔਰ ਨਸ਼ਾ ਤਸਕਰਾਂ ਨੂੰ ਇੱਕ ਨਸੀਹਤ ਦੇਣ ਵਾਸਤੇ ਜੋ ਮਕਾਨ ਢਾਇਆ ਗਿਆ, ਉਹਨਾਂ ਦੀਆਂ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਐਸਐਸਪੀ ਸਾਹਿਬ, ਅੱਜ ਫਿਰ ਬੁਲਡੋਜ਼ਰ ਚੱਲਿਆ ਹੈ ਤੇ ਕੋਟਕਪੂਰਾ ਵਿੱਚ, ਕੀ ਕਹੋਗੇ ਇਹਦੇ ਬਾਰੇ?
ਜੀ, ਅ, ਪੁਲਿਸ ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ, ਇੱਥੇ ਇੱਕ ਇਲੀਗਲ ਸਟਰਕਚਰ ਹੈ, ਉਹਦੀ ਡਿਮੋਲੀਸ਼ਨ ਵਾਸਤੇ। ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਹਾਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ, ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਪਿਛਲੀ ਵਾਰੀ ਵੀ ਨਸ਼ਾ ਤਸਕਰਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ, ਪਰ ਇਸ ਟਾਈਮ ਕੋਈ ਅ, ਦਿਸ ਨਹੀਂ ਰਿਹਾ ਗਾ ਹੰਗਾਮੇ ਵਾਲਾ। ਕਿਸ ਤਰ੍ਹਾਂ ਸਮਝੋਗੇ ਤੁਸੀਂ?
ਜੀ, ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ ਅ, ਇੱਕ ਮਾਰਚ ਨੂੰ ਇਹ ਜ਼ੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਵੇਖ ਸਕਦੇ ਨੇ। ਚਾਰ ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ, ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ। ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ, that is a complete contrast. ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ, ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ 'ਚ ਕਾਮਯਾਬ ਹੋਏ ਨੇ।
ਸੰਜੇ ਆਈਡੀ ਨੀਵੀਂ ਕਰ ਥੋੜੀ।
ਔਰ ਇਹਦਾ ਜਿਹੜੇ ਆંકੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਛੇ ਸੌ ਚੌਵੀ ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ ਇੱਕ ਹਜ਼ਾਰ ਚੁਰੰਜਾ ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ, ਜਿਹੜੀ ਫਿਗਰਸ ਆਪਣੇ ਆਪ 'ਚ ਹੀ ਇਹ ਦਰਸਾਉਂਦੀਆਂ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸਐਚਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨਜੀਓਜ਼ ਨੇ, ਉਹ ਕਿੰਨੀ ਮਿਹਨਤ ਕਰਦੇ ਪਏ। ਇਸੀ ਲੜੀ ਦੇ ਵਿੱਚ ਛੱਬੀ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, ਵੀਹ ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, ਨੌ ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, ਇੱਕੀ ਹਜ਼ਾਰ ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਔਰ ਨੌ ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ, ਉਹ ਫਰੀਜ਼ ਕਰਾਈ ਜਾ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਉਂਦੀ ਹੈ ਪੁਲਿਸ ਇਮਦਾਦ ਵਾਸਤੇ, ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਜ਼ ਅਸੀਂ ਕਰਾਂਗੇ।
ਇਹ ਜਿਹੜਾ ਵਿਅਕਤੀ ਹੈ, ਇਸ ਦੇ ਖਿਲਾਫ ਕਿੰਨੇ ਮੁਕੱਦਮੇ ਦਰਜ
ਇਸ ਤਰ੍ਹਾਂ ਦੀ
ਜੀ, ਇਹ ਵਿਸ਼ਾਲ ਹੈ, ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸ ਹੈ ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ।
ਨੇ?
ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ 'ਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਠੱਲ ਪਈ ਹੋਈ ਹੈ, ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਸਕੀਏ।
ਬਸ ਪਿੱਛੇ ਰਹੋ ਜੀ, ਹੱਥ ਅੱਗੇ ਕਰ ਲਓ ਪਿੱਛੇ। ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਕੁ ਨੰਬਰ ਲੱਗ ਰਹੇ ਇਸੇ ਤਰ੍ਹਾਂ ਜੀ?
ਜੀ, ਸਾਡੀ ਤੇ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ। ਡੇਲੀ ਦਾ ਸਾਡਾ ਵੀ ਜਾਂਦਾ। ਕੱਲ੍ਹ ਵੀ ਅਸੀਂ ਤਿੰਨ ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੂਰਾ ਦੀ ਸੁਪਰਵਿਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ, ਜਿਹਦੇ 'ਚ ਤਿੰਨ ਸੌ ਬਾਈ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਦੋਨੋਂ ਹੀ ਜਿਹੜੇ ਬੰਦੇ ਸੀ, ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ, ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ and then they were rounded up. ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ। ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ।
ਨਸ਼ਾ ਤਸਕਰ ਤੁਹਾਨੂੰ ਸੁਣ ਰਹੇ ਹੋਣਗੇ, ਕੋਈ ਮੈਸੇਜ ਦੇਣਾ ਉਹਨਾਂ ਨੂੰ ਕੋਈ?
ਜੀ, ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ, ਤਾਂ ਉਹੀ ਮੈਸੇਜ ਹੈ ਜੀ। ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਣਾ ਚਾਹੀਦਾ।
ਠੀਕ, thank you.
ਦੇਖਿਆ ਨਹੀਂ ਵੀ ਇੱਥੇ ਕਦੋਂ।
ਅੱਜ ਹਾਂਜੀ ਸਰ, ਅ, ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਫਿਰ ਜਲਾਲੇਆਣਾ ਰੋਡ ਤੇ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ, ਜੇ ਬੰਦਾ ਗਲਤ ਕੰਮ ਕਰਦਾ ਤੇ ਉਹ ਤੇ ਚਲਾਉਣਾ ਚਾਹੀਦਾ।
ਜੀ, ਅੱਗੇ ਨਾਲੋਂ ਕਿੰਨਾ ਕੁ ਫਰਕ ਆ ਇਸ ਏਰੀਏ ਦੇ ਵਿੱਚ?
ਅੱਗੇ ਨਾਲੋਂ ਤਾਂ ਬਹੁਤ ਫਰਕ ਹੈ ਜੀ, ਆਪਾਂ ਤਾਂ ਦੇਖਿਆ ਨਹੀਂ ਇੱਥੇ ਕਦੇ ਕੁਝ ਵੀ।
ਅੱਛਾ ਜੀ, ਯਾਨੀ ਕਿ ਅੱਗੇ ਜੋ ਸੀ ਮਾਹੌਲ ਉਹ ਹੈ ਨਹੀਂ?
ਹਾਂ, ਨਾ ਹੀ ਨਾ, ਖਤਮ ਹੋ ਗਿਆ।
ਅੱਛਾ ਜੀ, ਤੇ ਅੱਜ ਜਿਹੜੇ ਆਹ ਘਰ ਢਾਏ ਜਾ ਰਹੇ ਨੇ ਜਿਨ੍ਹਾਂ ਦੇ ਹੈਗੇ ਸੀਗੇ, ਤੇ ਉਹਨੂੰ ਦੇਖ ਕਿਵੇਂ ਦੇਖਦੇ ਹੋ?
ਨਹੀਂ ਨਹੀਂ।
ਧੰਨਵਾਦ।
ਠੀਕ ਹੈ, ਦੱਸੋ ਜੀ।
ਹਾਂਜੀ ਸਰ, ਜੋ ਆ ਕਾਰਵਾਈ ਕੀਤੀ ਗਈ ਹੈ ਜੀ ਯੁੱਧ ਨਸ਼ੇ ਵਿਰੁੱਧ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਵਧੀਆ ਕੀਤਾ ਜੀ, ਨਸ਼ਾ ਜਿਹੜਾ ਹੈ ਰੁਕ ਜੂਗਾ ਜੀ। ਮਤਲਬ ਹਾਂ, ਹਾਂਜੀ ਹਾਂਜੀ ਹਾਂਜੀ।
ਪਹਿਲਾਂ ਇੱਥੇ ਕਾਫੀ ਨਸ਼ਾ ਚੱਲਦਾ ਸੀਗਾ, ਹੁਣ ਹੁਣ ਉਸਨੂੰ ਕੋਈ ਠੱਲ ਪਈ ਹੈ?
ਬਹੁਤ ਜੀ ਬਹੁਤ, ਹੁਣ ਸਾਡੇ ਤੇ ਇੱਥੇ ਕੁਛ ਨਹੀਂ ਹੈਗਾ ਜੀ।
ਲੋਕ ਇੱਥੋਂ ਡਰਦੇ ਲੰਘਦੇ ਸੀਗੇ, ਅ, ਡਰ- ਡਰਦੇ ਲੰਘਦੇ ਨਹੀਂ ਸੀ, ਤੇ ਹੁਣ ਮਾਹੌਲ ਕਿਸ ਤਰ੍ਹਾਂ?
ਹਾਂ ਹਾਂ ਹਾਂਜੀ। ਨਹੀਂ ਹੁਣ ਤਾਂ ਹੁਣ ਤਾਂ ਅਮਨ ਸ਼ਾਂਤੀ ਹੈ ਜੀ, ਵਧੀਆ।
ਤੇ ਜੋ ਕਾਰਵਾਈ ਪੁਲਿਸ ਨੇ ਕੀਤੀ ਹੈ, ਵਧੀਆ ਕੀਤੀ?
ਵਧੀਆ ਕੀਤੀ, ਵਧੀਆ। ਮਤਲਬ ਅੱਗੇ ਨੂੰ ਡਰ ਪਿਆ ਰਹੂਗਾ ਜੀ, ਜਿਹੜਾ ਵੀ ਕੋਈ ਕਰੂਗਾ ਪੁੱਠੇ ਸਿੱਧੇ ਕੰਮ ਉਹਨੂੰ ਡਰ।
ਪਹਿਲਾਂ ਨਸ਼ਾ ਕਾਫੀ ਵਿਕਦਾ, ਹੁਣ ਤਾਂ ਨਹੀਂ ਵਿਕਦਾ ਜੀ?
ਨਾ ਜੀ ਨਾ ਨਾ, ਹੁਣ ਤੇ ਜਮਾਂ ਮੈਂ ਇੱਥੇ ਹੀ ਆ, ਮੇਰਾ ਘਰ ਵੀ, ਕੋਈ ਗੱਲ ਨਹੀਂ ਹੈਗੀ ਹੁਣ।